ਤੁਹਾਡਾ ਇਨਵਰਟਰ ਜੀ ਗਰਮੀਆਂ ਦੇ ਵਿੱਚ ਕਦੇ ਵੀ ਡਾਊਨ ਨਹੀਂ ਹੋਣਾ ਤੇ ਨਾ ਹੀ ਕਦੇ ਜ਼ਿੰਦਗੀ ਭਰ ਖਰਾਬ ਹੋਣਾ। ਬਸ ਆਹ ਚਾਰ ਕੰਮ ਦੱਸਾਂਗੇ, ਕਰ ਲਓ। ਆਹ ਇਨਵਰਟਰ ਦਾ ਦੇਖੋ ਕਿੰਨਾ ਬੁਰਾ ਹਾਲ ਹੋਇਆ ਪਿਆ। ਸਭ ਤੋਂ ਪਹਿਲਾਂ ਇਹਨੂੰ ਕੱਪੜੇ ਨਾਲ ਤੁਸੀਂ ਸਾਫ਼ ਕਰਨਾ ਕਿਸੇ ਨਾਲ, ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਬੁਰਸ਼ ਨਾਲ ਸਾਫ਼ ਕਰਨਾ, ਜਿਹੜਾ ਆਪਣਾ ਬੁਰਸ਼ ਕਰਨ ਵਾਲਾ ਹੁੰਦਾ ਦੰਦਾਂ ਤੇ, ਉਹਦੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਨਾ। ਉਸ ਤੋਂ ਬਾਅਦ ਗਿੱਲੇ ਕੱਪੜੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਸਭ ਤੋਂ ਪਹਿਲਾਂ ਸਾਰੇ ਇਨਵਰਟਰ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਇਹਦੇ ਪਾਣੀ ਦੇ ਲੈਵਲ ਚੈੱਕ ਕਰਨੇ ਨੇ, ਘਟੇ ਪਏ ਨੇ ਜੀ, ਇਹ ਹਰੇ ਤੋਂ ਹੇਠਾਂ ਨਹੀਂ ਹੋਣੇ ਚਾਹੀਦੇ, ਹਰੇ ਤੱਕ ਹੋਣੇ ਚਾਹੀਦੇ ਨੇ। ਇਸ ਤੋਂ ਬਾਅਦ ਤੁਸੀਂ ਜਾਂ ਏਸੀ ਦਾ ਪਾਣੀ ਲੈਣਾ ਜਾਂ ਮੀਂਹ ਦਾ ਪਾਣੀ ਲੈਣਾ। ਜੇ ਏਸੀ ਦਾ ਪਾਣੀ ਤੁਹਾਡੇ ਘਰ ਨਹੀਂ ਹੈਗਾ, ਕਿਸੇ ਗਵਾਂਢੀ ਦੇ ਘਰੋਂ ਲੈ ਆਓ। ਉਸ ਤੋਂ ਬਾਅਦ ਇੱਕ ਰੁਪਏ ਦੇ ਢੋਲੂ ਨਾਲ ਇਹਨੂੰ ਤੁਸੀਂ ਖੋਲ੍ਹਣਾ ਤੇ ਕੰਚ ਦੇ ਭਾਂਡੇ ਨਾਲ ਜਾਂ ਤੁਸੀਂ ਪਲਾਸਟਿਕ ਦੇ ਭਾਂਡੇ ਨਾਲ ਇਹਦੇ ਵਿੱਚ ਪਾਣੀ ਪਾਉਣਾ। ਉਸ ਤੋਂ ਬਾਅਦ ਤੁਸੀਂ ਜੀ ਇਸ ਨੂੰ ਬੰਦ ਕਰ ਦੇਣਾ। ਫਿਰ ਤੁਸੀਂ ਵੈਸਲੀਨ ਲੈਣੀ ਹੈ, ਵੈਸਲੀਨ ਜਿਹੜੀਆਂ ਤੁਸੀਂ ਥਿੰਬਲਾਂ ਤੇ ਲਾਉਣੀ ਹੈ, ਜਿਹੜੀ ਇਹ ਤੇ ਉੱਲੀ ਜੀ ਜੰਮ ਜਾਂਦੀ ਉਹ ਜੰਮਣੋਂ ਹਟ ਜੂਗੀ। ਬੈਂਟਰਾ ਚਾਰਜ ਵੀ ਛੇਤੀ ਹੋਊਗਾ ਤੇ ਡਾਊਨ ਵੀ ਨਹੀਂ ਹੋਣਾ। ਨਹੀਂ ਬੈਂਟਰਾ ਡਾਊਨ ਵੀ ਛੇਤੀ ਹੁੰਦਾ ਤੇ ਚਾਰਜ ਵੀ ਨਹੀਂ ਹੁੰਦਾ। ਆਹ ਕੰਮ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤੇ ਇਸ ਤੋਂ ਬਾਅਦ ਇਨਵਰਟਰ ਚਲਾ ਲਓ। ਇਨਵਰਟਰ ਸਾਰੀ ਜ਼ਿੰਦਗੀ ਨਾ ਮਰਦਾ, ਨਾ ਹੀ ਗਰਮੀਆਂ ਦੇ ਵਿੱਚ ਕਦੇ ਵੀ ਡਾਊਨ ਹੁੰਦਾ।